ਹਾਂਜੀ, ਕਿਵੇਂ ਹੋ ਸਾਰੇ ਜਾਣੇ? I hope so ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਸੀਗੇ ਖੰਨੇ, ਕਿਉਂਕਿ ਖੰਨੇ ਅੱਜ ਸਾਡੀ ਯੂਨੀਅਨ ਦਾ ਧਰਨਾ। ਧਰਨਾ ਇਸ ਗੱਲ ਤੇ ਆ ਕਿਉਂਕਿ ਇੱਕ ਤਾਂ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰਨ ਦੀ ਮੰਗ ਆ, ਤੇ ਦੂਜਾ ਗੁਜ਼ਾਰੇਯੋਗ ਤਨਖਾਹ ਦੀ, ਤੇ ਇੱਕ ਮੈਨੇਜਮੈਂਟ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀਗਾ ਜਿਹਦੇ ਵਿੱਚ ਰਿਟਾਇਰ ਬੰਦਿਆਂ ਨੂੰ ਦੁਬਾਰੇ ਸੇਵਾ ਦੇਣ ਦਾ ਮੌਕਾ ਸੀਗਾ। ਉਹਦੇ ਵਿਰੁੱਧ 'ਚ ਅੱਜ ਚੱਲੇ ਆ। ਚੱਲਦੇ ਆ ਪਹਿਲਾਂ ਵੀਰੇ ਕੋਲ, ਫਿਰ ਉਹ ਤੋਂ ਬਾਅਦ ਚੱਲਦੇ ਆ ਅੱਗੇ, ਦਿਖਾਉਂਦੇ ਆ ਤੁਹਾਨੂੰ। ਹਾਂਜੀ, ਅੱਗੇ ਆਪਾਂ ਪਹੁੰਚ ਗਏ ਸੀਗੇ ਖੰਨੇ। ਪਹਿਲਾਂ ਤਾਂ ਵੀਰੇ ਨੂੰ ਮਿਲੋ ਤੁਸੀਂ, ਮਿਲ ਲਓ ਭਾਈ, ਤੁਹਾਨੂੰ ਬੁਲਾਉਂਦੇ ਨੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚੱਲਦੇ ਆ ਅੱਗੇ, ਦਿਖਾਉਂਦੇ ਆ ਫਿਰ।
ਮੁਰਦਾਬਾਦ! ਰਿਟਾਇਰਮੈਂਟ ਭਰਤੀ ਨਹੀਂ ਹੋਣ ਦਿਆਂਗੇ। ਰਿਟਾਇਰਮੈਂਟ ਭਰਤੀ ਨਹੀਂ ਹੋਣ ਦਿਆਂਗੇ। ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ। ਬੰਦ ਕਰੋ, ਲਾਗੂ ਕਰੋ, ਲਾਗੂ ਕਰੋ। ਬਿਜਲੀ ਦਾ ਕਰੰਟ ਲੱਗਣ ਕਾਰਨ ਮੌਤ ਦੇ ਮੂੰਹ ਪਏ ਕਾਮਿਆਂ ਨੂੰ ਮੁਆਵਜ਼ੇ ਦੀ ਗਰੰਟੀ ਕਰੋ। ਹਾਦਸਾ ਪੀੜਤ ਪਰਿਵਾਰਾਂ ਨੂੰ ਮੁਆਵਜ਼ੇ ਦੀ ਗਰੰਟੀ ਕਰੋ। ਹਾਦਸਾ ਪੀੜਤ ਪਰਿਵਾਰਾਂ ਨੂੰ ਨੌਕਰੀ ਦਾ ਪ੍ਰਬੰਧ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਘਟੀਆ ਸਿਸਟਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਵੋਟਾਂ ਵੇਲੇ ਕੀਤੇ।
ਆਊਟਸੋਰਸਿੰਗ ਮੁਲਾਜ਼ਮ ਪੱਕੇ ਕਰੋ। ਨੀ ਸਰਕਾਰੇ ਤੇਰੇ ਕੰਮ ਨਿਕੰਮੇ, ਨੀ ਸਰਕਾਰੇ ਤੇਰੇ ਕੰਮ ਨਿਕੰਮੇ। ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਬੰਦ ਕਰੋ, ਬੰਦ ਕਰੋ।
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੇਰੇ ਕੰਮ ਨਿਕੰਮੇ। ਫੇਰ ਕਹੇਂਗੀ ਖਾੜਕੂ ਜੰਮੇ। ਖੰਨੇ ਦਾ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਖੰਨੇ ਦਾ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਖੰਨੇ ਦਾ ਕਰਪਟ ਮੰਤਰੀ। ਨੀ ਸਰਕਾਰਾਂ ਤੇਰੇ ਕੰਮ ਨਿਕੰਮੇ।
ਜਿਹੜੇ 58 ਸਾਲ ਦੀ ਸਰਵਿਸ ਕਰਕੇ ਰਿਟਾਇਰ ਹੋ ਕੇ ਆਪਦੀਆਂ ਪੈਨਸ਼ਨਾਂ ਲੈ ਰਹੇ ਨੇ, ਉਹਨਾਂ ਨੂੰ ਦੁਬਾਰਾ ਚਿੱਠੀ ਪੱਤਰ ਕੱਢਤੀ ਮੈਨੇਜਮੈਂਟ ਨੇ, ਸਰਕਾਰ ਨੇ, ਸਰਕਾਰ ਦੀ ਮਿਲੀ ਭੁਗਤ ਦੇ ਨਾਲ ਵੀ ਉਹਨਾਂ ਨੂੰ 30-30 ਹਜ਼ਾਰ ਰੁਪਏ ਚ ਅਸੀਂ ਦੁਬਾਰਾ ਰੱਖ ਲਾਂਗੇ। ਪਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਕਿਉਂਕਿ ਜਿਹੜੇ ਆ ਕਾਮੇ ਵਿਚਾਰੇ 15-15 ਸਾਲਾਂ ਤੋਂ, ਉਹਨੂੰ ਬੋਲਣਾ ਪੈ ਗਿਆ ਉੱਥੇ ਕੈਬਨਿਟ ਮੰਤਰੀਆਂ ਮੂਹਰੇ ਵੀ ਭਾਈ ਜਿਹੜੇ ਆਪਣੇ ਸਾਥੀਆਂ ਕੋਲ ਇਹ ਕਿੱਟਾਂ ਨਹੀਂ ਹੈਗੀਆਂ, ਉਹ ਇੱਕ ਦਾ ਕੰਮ ਨਾ ਕਰਿਓ। ਉਹ ਚੀਜ਼ ਤੁਹਾਨੂੰ ਜਿਹੜੇ ਮਿੰਟ 'ਚ ਮਿਲਦੇ ਹੁੰਦੇ ਆਪਾਂ ਨੂੰ ਕਾਗਜ਼ ਲਿਖਤੀ ਤੌਰ ਤੇ, ਜਿਹੜੇ ਸਾਥੀ ਕਹਿੰਦੇ ਵੀ ਲਿਖਤੀ ਨਹੀਂ ਦਿੱਤਾ ਪ੍ਰਧਾਨ ਉਹਨਾਂ ਨੇ, ਬਾਈ ਉਹ ਲਿਖਤੀ ਲਿਆ ਕੇ ਦਿੱਤਾ, ਪੜ੍ਹ ਲਿਆ ਕਰੋ ਪੇਪਰ ਕਿਨਾ ਧਿਆਨ ਨਾਲ। ਉਹ ਲਿਖ ਕੇ ਲਿਆਂਦਾ ਤੇ ਪੰਜਾਬ ਸਰਕਾਰ ਨੇ ਆਪਣੀ ਸਾਈਡ ਦੇ ਉੱਤੇ ਵੀ ਅਸੀਂ ਪਵਾ ਕੇ ਆਏ ਉੱਥੋਂ ਵੀ ਜੇ ਤੁਸੀਂ ਇੱਥੇ ਕਹਿ ਕੇ ਮੀਟਿੰਗਾਂ 'ਚ ਤੁਰ ਜਾਂਦੇ ਨੇ ਵੀ ਆਹ ਕੰਮ ਨਾ ਕਰੋ, ਥੱਲੇ ਫੇਰ ਦਬਾਅ ਪਾਇਆ ਜਾਂਦਾ। ਪੰਜਾਬ ਗੌਰਮੈਂਟ ਦੀ ਸਾਈਡ ਤੇ ਅਸੀਂ ਪਵਾ ਕੇ ਆਏ ਵੀ ਸੇਫਟੀ ਕਿੱਟਾਂ ਤੋਂ ਬਿਨਾਂ ਖਤਰੇ ਵਾਲਾ ਕੋਈ ਕੰਮ ਨਾ ਕਰਿਓ। ਸੋ ਭਰਾਵੋ, ਅਸੀਂ ਵਾਰ-ਵਾਰ ਇਹੀ ਬੇਨਤੀ ਕਰਦੇ ਹਾਂ, ਦੇਖੋ ਉੱਥੇ ਸੋਚ ਆਪਣੀ ਉੱਥੇ ਲੈ ਕੇ ਚੱਲੋ। ਜਿਹੜੇ ਮਾਵਾਂ ਦੇ 18 ਪੁੱਤ ਬਾਈ ਚਲੇ ਗਏ, ਜਿਨ੍ਹਾਂ ਨੇ ਦੀਵਾਲੀਆਂ ਨਹੀਂ ਘਰੇ ਮਨਾਈਆਂ, ਆਪਾਂ ਵੀ ਕਾਲੀ ਦੀਵਾਲੀ ਇਸੇ ਖਾਤਰ ਰੱਖੀ ਸੀ ਵੀ ਕਿਉਂਕਿ ਉਹ ਆਪਣੇ ਸਾਥੀ ਜਿਹੜੇ ਸ਼ਹੀਦ ਹੋ ਗਏ, ਪਰ ਇਹ ਮੈਨੇਜਮੈਂਟ ਨੂੰ ਕੋਈ ਸ਼ਰਮ ਨਹੀਂ। ਸੋ ਦੇਖੋ, ਸੰਘਰਸ਼ ਆ, ਸੰਘਰਸ਼ ਲੜਨਾ ਪੈਂਦਾ। ਜੇ ਤੁਸੀਂ ਸੰਘਰਸ਼ ਲੜੇ।
ਦੇ ਫਾਦਰ ਸਾਹਿਬ ਆਪਣੇ ਕੋਲ ਆਏ ਆ, ਉਹਨਾਂ ਨਾਲ ਵੀ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਚਰਚਾ ਕੀਤੀ। ਉਹਨਾਂ ਨੇ ਟੈਲੀਫੋਨ ਰਾਹੀਂ ਗੱਲਬਾਤ ਵੀ ਕਰਾਈ ਆ ਕੈਬਨਿਟ ਮੰਤਰੀ ਸਾਹਿਬ ਨਾਲ। ਤੇ ਦੂਜਾ ਜਿਹੜਾ ਕਿ ਕੱਲ੍ਹ ਨੂੰ 4 ਤਰੀਕ ਨੂੰ, 4/12 ਨੂੰ ਸਵੇਰੇ 10 ਵਜੇ ਕੋਠੀ ਨੰਬਰ 965 ਸੈਕਟਰ 39 ਦੇ ਵਿੱਚ ਮੀਟਿੰਗ ਦਾ ਸਮਾਂ ਫਿਕਸ ਕਰਵਾਇਆ। ਤੇ ਅਗਲੀ ਆਪਾਂ ਗੱਲਬਾਤ ਸਾਂਝੀ ਕਰਾਂਗੇ, ਉਹ ਆਪਦਾ ਜਿਹੜਾ ਵਿਸ਼ਵਾਸ ਆ ਉਹਨਾਂ ਦੇ ਫਾਦਰ ਸਾਹਿਬ ਆਪਾਂ ਨੂੰ ਦਿਵਾਉਣਗੇ। ਲਓ ਜੀ।
ਹੈਲੋ, ਇਕੱਤਰ ਹੋਏ ਸਾਰੇ ਬਿਜਲੀ ਕਾਮਿਆਂ ਨੂੰ ਇੱਥੇ ਪਹੁੰਚਣ ਤੇ ਮੈਂ ਜੀ ਆਇਆਂ ਆਖਦਾ। ਤੁਸੀਂ ਸਾਰੇ ਮਿਹਨਤੀ ਕਾਮਿਆਂ ਨੇ ਆਪਣੀ ਮੰਗ ਰੱਖੀ। ਤੁਹਾਡਾ ਇੱਕ 10 ਦਿਨ ਪਹਿਲਾਂ ਵੀ ਮੈਨੂੰ ਪੱਤਰ ਮਿਲਿਆ ਸੀ, ਉਹ ਅਸੀਂ ਮੰਤਰੀ ਸਾਹਿਬ ਨੂੰ ਦੇਤਾ ਸੀ। ਦੇਖੋ, ਕੋਈ ਬੜੇ ਮੁੱਦੇ ਨੇ, ਇਹ ਵਿਧਾਨ ਸਭਾ ਦੇ ਵਿੱਚ ਚੱਕੇ ਜਾਂਦੇ ਨੇ। ਮੰਤਰੀ ਸਾਹਿਬ ਨੇ ਇਹ ਕਿਹਾ ਸੀ ਵੀ ਇਹ ਮੁੱਦਾ ਮੈਂ ਵਿਧਾਨ ਸਭਾ 'ਚ ਚੱਕੂੰਗਾ। ਚਲੋ, ਤੁਸੀਂ ਅੱਜ ਫਿਰ 10 ਦਿਨ ਬਾਅਦ ਆਪਣੇ ਧਰਨੇ ਦੇ ਰੂਪ ਵਿੱਚ ਮੇਰੇ ਕੋਲ ਆਏ ਹੋ। ਮੈਂ ਹੁਣੇ ਮੰਤਰੀ ਸਾਹਿਬ ਨਾਲ ਗੱਲ ਕੀਤੀ ਤਾਂ ਮੰਤਰੀ ਸਾਹਿਬ ਨੇ ਕਿਹਾ, ਮੈਂ ਇਹ ਜਿਹੜੇ ਧਰਨੇ ਤੇ ਇਕੱਠੇ ਹੋਏ ਨੇ, ਮੈਂ ਇਸ ਨੂੰ ਸਰਕਾਰੀ ਤੌਰ ਤੇ ਮੀਟਿੰਗ ਰੱਖਦਾ, ਪਰਸਨਲ ਤੌਰ ਤੇ ਨਹੀਂ ਰੱਖਦਾ। ਤੇ ਹੁਣੇ ਸਰਕਾਰੀ ਤੌਰ ਤੇ ਮੈਂ ਇਹਨਾਂ ਨੂੰ ਲੈਟਰ ਮੰਗਾ ਕੇ ਦਿੱਤਾ ਪੰਜਾਬ ਸਰਕਾਰ ਵੱਲੋਂ। ਇਹਨਾਂ ਨੂੰ ਸਵੇਰੋਂ 10 ਵਜੇ ਚੰਡੀਗੜ੍ਹ ਬੁਲਾਇਆ ਗਿਆ। ਆਪਣੇ ਜਿਹੜੇ ਪ੍ਰਧਾਨ ਜੀ ਤੁਹਾਡੇ ਮੈਂਬਰ ਨਾਮਜ਼ਦ ਕੀਤੇ ਨੇ ਇਹਨਾਂ ਨੇ, ਉਹ ਸਵੇਰੋਂ ਤੁਸੀਂ ਜਾ ਕੇ ਆਪਣੀਆਂ ਮੰਗਾਂ ਰੱਖ ਸਕਦੇ ਹੋ ਤਾਂ ਕਿ ਸਰਕਾਰ ਦੇ ਆਉਣ ਵਾਲੇ ਸੈਸ਼ਨ ਦੇ ਵਿੱਚ ਤੁਹਾਡੀ ਮੰਗ ਰੱਖੀ ਜਾ ਸਕੇ। ਇਹ ਡਾਇਰੀ ਨੰਬਰ ਲੱਗ ਕੇ ਹੈ ਪੰਜਾਬ ਸਰਕਾਰ ਦਾ, ਉਹ ਇਹਨੂੰ ਆਰਡਰ ਨਾ ਸਮਝੇ ਭਿੰਦਰ ਸਿੰਘ ਨੇ ਆਪਣੇ ਕੋਲੋਂ ਕਹਿੰਦਾ ਜਾਂ ਮੰਤਰੀ ਨੇ ਕਹਿਤਾ। ਪੰਜਾਬ ਸਰਕਾਰ ਦੇ ਲੈਟਰ ਹੈਡ ਤੇ ਤੁਹਾਨੂੰ ਆਇਆ। ਤੁਸੀਂ ਸਵੇਰੋਂ ਸਹੀ 10 ਵਜੇ ਉੱਥੇ ਪਹੁੰਚ ਜਿਓ ਤੇ ਆਪਣੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉੱਥੇ ਰੱਖਿਓ, ਤੁਹਾਡੀ ਸੁਣਵਾਈ ਹੋਊਗੀ। ਬਾਕੀ ਮੇਰੀ ਪੁਰਜ਼ੋਰ ਮੰਗ ਹੈ, ਸੰਬੰਧਿਤ ਜਿਹੜਾ ਵੀ ਤੁਹਾਡਾ ਮੰਤਰੀ ਹੈ, ਆਪਣੇ ਬਿਜਲੀ ਮੰਤਰੀ ਜੀ ਨੇ, ਤੁਹਾਡਾ ਡਿਪਾਰਟਮੈਂਟ ਹੈ, ਸਾਡੇ ਕੋਲ ਪੰਚਾਇਤ ਰਾਜ ਹੈ, ਕਿਰਤ ਵਿਭਾਗ ਹੈ, ਅਸੀਂ ਉਹ ਵੀ ਅਸੀਂ ਸੁਣਾਂਗੇ। ਤੇ ਜਿਹੜੀ ਤੁਸੀਂ ਸਾਡੇ ਤੇ ਮਾਣ ਰੱਖਿਆ, ਉਹ ਤੁਹਾਡਾ ਅਸੀਂ ਮਾਣ ਰੱਖਦੇ, ਤੁਹਾਨੂੰ ਅਸੀਂ ਸਰਕਾਰੀ ਤੌਰ ਤੇ ਨਿਮੰਤਰਣ ਦਿੱਤਾ। ਕੱਲ੍ਹ ਤੁਸੀਂ 10 ਵਜੇ ਉੱਥੇ ਪਹੁੰਚ ਜਿਓ। ਸੋ ਸਾਰਿਆਂ ਨੇ ਇੱਥੇ ਆਉਣ ਤੇ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ, ਧੰਨਵਾਦ ਜੀ, ਧੰਨਵਾਦ ਸਾਰੇ ਪ੍ਰਸ਼ਾਸਨ ਦਾ। ਸੋ ਆਪਾਂ ਨੂੰ ਵਿਸ਼ਵਾਸ ਦਵਾਇਆ, ਵਿਸ਼ਵਾਸ ਨਹੀਂ, ਲੈਟਰ ਆਇਆ ਚੰਡੀਗੜ੍ਹ ਤੋਂ ਆਪਣੇ, ਜਿਹੜਾ ਲੰਮੇ ਸਮੇਂ ਤੋਂ ਗੱਲਬਾਤ ਚੱਲਦੀ ਸੀਗੀ ਤੇ ਸਵੇਰੇ ਮੀਟਿੰਗ ਦਾ। ਦੂਜੀ ਗੱਲ, ਆਪਾਂ ਬੜੇ ਤਰੀਕੇ ਦੇ ਨਾਲ ਆਪਣੀ ਜਿਹੜੀ ਗੱਲ ਆ ਉਹ ਆਪਾਂ ਰੱਖੀ ਹੈ ਤੇ ਹੁਣ ਵੀ ਅਸੀਂ ਕਹਿ ਰਹੇ ਹਾਂ ਵੀ ਅਸੀਂ ਪੰਜਾਬ ਦੇ ਵਿੱਚੋਂ 92 ਵਿਧਾਇਕ ਪੰਜਾਬ ਦੀ ਸਰਕਾਰ ਨੂੰ ਦਿੱਤੇ ਆ, ਜਿਹੜੀ ਸਰਕਾਰ ਨੇ ਸਾਨੂੰ ਕਿਹਾ ਸੀ ਵੀ ਅਸੀਂ ਆਊਟਸੋਰਸ ਦਾ ਜਿੰਨੇ ਵੀ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਅਸੀਂ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰਾਂਗੇ। ਤੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ, ਪਹਿਲੀ ਵਾਰ ਹੋਇਆ ਵੀ 92 ਵਿਧਾਇਕ ਕੁਰਸੀ ਤੇ ਬਿਠਾਏ ਆ, ਪਰ ਪਹਿਲੀ ਵਾਰ ਇਹ ਹੋਇਆ ਵੀ 2.5 ਸਾਲਾਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਲਿਖਤੀ ਮੀਟਿੰਗਾਂ ਦਿੰਦਾ ਪਰ ਲਿਖਤੀ ਮੀਟਿੰਗਾਂ ਨਹੀਂ ਕਰਦਾ। ਇਸ ਕਰਕੇ ਅਸੀਂ ਅੱਜ ਇੱਥੋਂ ਦੇ ਦਫ਼ਤਰ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦੇ ਰੂਪ ਦੇ ਵਿੱਚ ਆਏ ਆ ਵੀ ਜੇਕਰ ਸਾਡੀਆਂ ਮੰਗਾਂ ਹੱਲ ਨਹੀਂ ਹੁੰਦੀਆਂ, ਕਿਉਂਕਿ ਅਸੀਂ ਮੰਗ ਕਰਦੇ ਆ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕਰੋ, ਕਿਉਂਕਿ ਇੱਕ ਤੁਸੀਂ ਦੇਖਿਆ ਜਿਹੜੀ ਆਪਾਂ ਸਵੇਰ ਤੋਂ ਗੱਲ ਕਰ ਰਹੇ ਆ ਵੀ 58 ਸਾਲ ਦੇ ਇੱਕ ਰਿਟਾਇਰਮੈਂਟ ਨੂੰ ਭਰਤੀ ਕਰ ਦੇਣਾ ਹੈ, ਪਰ ਅਫਸੋਸ ਬਾਈ
ਸਰਕਾਰ ਮੁਰਦਾਬਾਦ! ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਝੂਠੇ ਪੱਤਰ ਜਾਰੀ ਕਰਨਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਨਹੀਂ ਡਰਦੇ ਤੇਰੀ ਕੁਰਸੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ।
ਨਹੀਂ ਡਰਦੇ ਤੇਰੀ ਕੁਰਸੀ ਤੋਂ,
ਖਿੱਚ ਲਵਾਂਗੇ ਕੁਰਸੀ ਤੋਂ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਉਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਲਾਉਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।